ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੀ ਤੁਹਾਨੂੰ ਅੱਜ ਇੱਕ ਜਰਾਬ ਦਿਖਾਉਣ ਲੱਗੀ ਹਾਂ ਜਿਹੜੀ ਮੈਂ ਬਣਾਈ ਹੈ। ਵੈਸੇ ਤਾਂ ਕਹੂੰਗੇ ਜੈਕਟ ਬਣਾਉਂਦੇ ਬਣਾਉਂਦੇ ਜਰਾਬ ਤੇ ਆ ਗਏ। ਅਸਲ 'ਚ ਮੈਨੂੰ ਹੋ ਗਈ ਅਲਰਜੀ ਸੀ, ਪੈਰ ਨੂੰ ਅਲਰਜੀ ਹੋ ਗਈ, ਠੰਡ ਲੱਗ ਗਈ ਜਿਵੇਂ, ਤਾਂ ਫਿਰ ਡਾਕਟਰ ਸਾਹਿਬ ਦਵਾਈ ਲੈਣ ਗਏ ਤਾਂ ਉਹਨਾਂ ਨੇ ਕਿਹਾ ਵੀ ਪੱਛਮ ਦੀ ਬੁਣੀ ਜਰਾਬ ਪਾਓ। ਇਸ ਕਰਕੇ ਗਿਆ ਮੈਂ ਇੱਕੋ ਹੀ ਜੋੜਾ ਬਣਾਇਆ। ਦੇਖੋ ਜੀ, ਜਰਾਬ ਬਣੀ ਮੇਰੀ ਇਸ ਤਰ੍ਹਾਂ ਬਣੀ ਹੈ, ਬਹੁਤ ਸੋਹਣੀ, ਕਿਉਂਕਿ ਮੇਰਾ ਪੈਰ ਹੈ ਜਿਹੜਾ ਸਭ ਤੋਂ ਵੱਡਾ ਪੈਰ ਹੈ ਜਿਵੇਂ, ਕਿਉਂਕਿ ਇੱਥੋਂ ਮਤਲਬ ਜਿੱਥੋਂ ਕੋਈ ਸ਼ੂਜ਼ ਲੈਣ ਜਾਣੇ ਹੋਣ ਤਾਂ ਮਤਲਬ ਵੱਡੇ ਸ਼ਹਿਰ 'ਚ ਲੈਣ ਜਾਣਾ ਪੈਂਦਾ। ਹੁਣ ਦੇਖੋ ਜੀ, ਬਹੁਤ ਹੀ ਸੌਖੀ ਹੈ ਜਰਾਬ, ਬਹੁਤ ਹੀ ਸਿੰਪਲ ਹੈ ਔਰ ਬਹੁਤ ਹੀ ਲੱਗਦਾ ਵੀ ਤੁਸੀਂ ਜੇ ਬਣਾਉਣ ਲੱਗੋਗੇ ਤਾਂ ਬਹੁਤ ਛੇਤੀ ਵੱਲ ਆ ਜਾਊਗਾ। ਵੈਸੇ ਤਾਂ YouTube 'ਤੇ ਬਹੁਤ ਤਰ੍ਹਾਂ ਦੀਆਂ ਜਰਾਬਾਂ ਵੈਸੇ ਪਈਆਂ ਹੋਈਆਂ ਨੇ ਤਾਂ, ਪਰ ਉਹ ਇੰਨੀ ਕਾਹਲੀ ਨਾਲ ਦਿਖਾ ਜਾਂਦੇ ਨੇ, ਮੈਨੂੰ ਤਾਂ ਉੱਥੋਂ ਘੱਟ ਹੀ ਸਮਝ ਲੱਗਦੀ ਹੁੰਦੀ ਹੈ। ਪਰ ਮੈਂ ਥੋੜ੍ਹਾ ਜਿਹਾ ਸਲੋ ਚੱਲਦੀ ਹਾਂ ਵੀ ਅਗਲੇ ਨੂੰ ਸਮਝ ਆ ਜਾਵੇ ਪੂਰੀ, ਆਪਦੀ ਬੁਣ ਕੇ ਵੀ ਦਿਖਾਈ ਦੀ ਕੋਸ਼ਿਸ਼ ਕਰੀਦੀ ਹੈ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਜੀ ਇਹ ਕਿਵੇਂ ਬਣਾਈ ਹੈ। ਹਾਂਜੀ, ਸਭ ਤੋਂ ਪਹਿਲਾਂ ਜੀ ਮੈਂ ਇੱਥੇ ਪਾਏ ਆ ਚਾਲੀ ਜੋਟੇ, ਆਹ ਚਾਲੀ ਪਾਏ। ਤੁਸੀਂ ਆਪਦੇ ਪੈਰ ਦੇ ਮੁਤਾਬਕ ਇੱਥੇ ਪੈਂਤੀ ਵੀ ਪਾ ਸਕਦੇ, ਤੀਹ ਵੀ ਪਾ ਸਕਦੇ, ਜਿੱਡਾ ਕੁ ਤੁਹਾਡਾ ਪੈਰ ਹੈ। ਕਿਉਂਕਿ ਇੱਕ ਵਾਰੀ ਮੈਂ ਵੀ ਦੋ ਤਿੰਨ ਵਾਰੀ ਮਤਲਬ ਮੈਨੂੰ ਸਮਝ ਨਹੀਂ ਸੀ ਆ ਰਹੀ, ਦੋ ਤਿੰਨ ਵਾਰੀ ਦੇੜ ਦੂੜ ਕੇ ਦੇੜ ਕੇ ਜਿਹੀ ਪਾਏ, ਕਿਉਂਕਿ ਕਦੇ ਖੁੱਲ੍ਹੀ ਬਣ ਗਈ, ਕਦੇ ਭੀੜੀ ਬਣ ਗਈ, ਕਿਉਂਕਿ ਪਹਿਲੀ ਵਾਰੀ ਬਣਾ ਰਹੇ ਸੀ ਨਾ। ਪਹਿਲਾਂ ਬੁਣਦੀ ਸੀਗੀ ਪਹਿਲਾਂ ਬਹੁਤ ਪਹਿਲਾਂ, ਪਰ ਫਿਰ ਹਟ ਗਈ ਬਾਅਦ 'ਚ। ਪਹਿਲਾਂ ਤਾਂ ਮੈਂ ਇਹਨੂੰ ਤਲੇ ਨਾਲ ਹੀ ਜੜਾ ਲਈ ਸੀ, ਜੁੱਤੀ ਦੇ ਨਾਲ ਤਲੇ ਨਾਲ ਜੜਾ ਕੇ ਵੀ ਮੋਚੀ ਤੋਂ ਫਿਰ ਵੀ ਪਾਈਆਂ ਹੋਈਆਂ ਮੈਂ। ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਕੀ ਕੀਤਾ, ਚਾਲੀ ਜੋੜ ਪਾ ਲਏ। ਉਸ ਤੋਂ ਬਾਅਦ ਮੈਂ ਇੱਥੇ ਮਤਲਬ ਮੋਹਰੀਆਂ ਰੱਖ ਲਈਆਂ, ਸੁਰਾਗ ਹੋਲ ਆਹ ਹੋਲ ਰੱਖ ਲਈਆਂ। ਪਰ ਇਹ ਥੋੜ੍ਹਾ ਜਿਹਾ ਮੈਂ ਬਾਅਦ ਵਿੱਚ ਜਦੋਂ ਡੋਰ ਖਿੱਚੀ ਥੋੜ੍ਹੀ ਜਿਹੀ ਮੈਨੂੰ ਲੱਗਿਆ ਵੀ ਮੈਂ ਥੋੜ੍ਹੀ ਦੂਰ ਹੀ ਕਰ ਲਈ ਹਾਂ, ਹੋਲ ਸੀ ਥੋੜ੍ਹੀ ਇੱਧਰ ਵੀ ਨੇੜੇ ਕਰਨੀਆਂ ਥੋੜ੍ਹੀਆਂ, ਇਹ ਤਾਂ ਜ਼ਿਆਦਾ ਵਧੀਆ ਰਹੂਗਾ। ਜਦੋਂ ਆਪਾਂ ਜੇ ਆਪਾਂ ਨੂੰ ਡੋਰ ਦੀ ਲੋੜ ਪੈਂਦੀ ਹੈ ਮੰਨ ਲਓ, ਤਾਂ ਫਿਰ ਡੋਰ ਬੰਨ੍ਹ ਕੇ ਜਿੱਥੇ ਮਰਜ਼ੀ ਭਾਵੇਂ ਬੰਦਾ ਭੱਜਿਆ ਫਿਰੇ ਪਾ ਕੇ, ਫਿਰ ਨਹੀਂ ਡਰ ਰਹਿੰਦਾ ਵੀ ਇਹ ਥੱਲੇ ਆ ਜੂ ਜਾਂ ਡਿੱਗ ਪਊ। ਦੇਖੋ ਜੀ, ਸਭ ਤੋਂ ਪਹਿਲੀ ਸਿਲਾਈ ਮੈਂ ਚਾਰ ਸਿਲਾਈਆਂ ਪਾ ਲਈਆਂ ਇਸੇ ਰੰਗ ਦੀਆਂ। ਉਹ ਤੋਂ ਬਾਅਦ ਮੈਂ ਕੀਤਾ ਚਾਲੀਆਂ ਦੇ ਜਿਵੇਂ ਇੱਥੇ ਵਿਚਾਲੇ ਵਿਚਾਲਾ ਕਰਕੇ, ਪਹਿਲਾਂ ਆਪਾਂ ਵਿਚਾਲਾ ਕਰਨਾ, ਦੇਖਣਾ ਵੀ ਆਪਾਂ ਕਿੰਨੀਆਂ ਮੋਰੀਆਂ ਇੱਧਰ ਕਿੰਨੀਆਂ ਇੱਧਰ। ਮੰਨ ਲਓ ਆਪਣੇ ਕੋਲ ਵੀਹ ਜੋੜ ਸੀ, ਜਿਵੇਂ ਆਪਣੇ ਅਠਾਰਾਂ ਇੱਧਰ ਕੀਤੇ, ਅਠਾਰਾਂ ਇੱਧਰ ਕੀਤੇ, ਤਾਂ ਉਸ ਹਿਸਾਬ ਨਾਲ ਆਪਾਂ ਐਸਟੀਮੇਟ ਲਾ ਲਿਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਪਹਿਲੀ ਸਿਲਾਈ ਵਿੱਚ ਮੈਂ ਤਿੰਨ ਤੇ ਤਿੰਨ ਛੇ ਦੋ ਅੱਠ, ਅੱਠ ਮੋਰੀਆਂ ਕੀਤੀਆਂ ਜੀ। ਅੱਠ ਮੋਰੀਆਂ ਕਰ ਲਈਆਂ, ਘਟਾਇਆ ਨਹੀਂ ਕੁੰਡਾ, ਮੂਹਰੇ ਧਾਗਾ ਕਰ ਕਰ ਮੋਰੀਆਂ ਕਰ ਲਈਆਂ। ਉਹ ਤੋਂ ਬਾਅਦ ਜੀ ਮੈਂ ਛੇ ਸਿਲਾਈਆਂ ਪਾ ਲਈਆਂ। ਉਹ ਤੋਂ ਬਾਅਦ ਮੈਂ ਛੇ ਮੋਰੀਆਂ ਕੀਤੀਆਂ, ਕਰਨੀਆਂ ਅੱਧ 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 ਲੈ ਕੇ, ਅੱਧ ਤੋਂ ਅੱਧੀਆਂ ਇੱਧਰ ਅੱਧੀਆਂ ਇੱਧਰ, ਤਾਂ ਕਿ ਜਦੋਂ ਆਪਾਂ ਜਰਾਬ ਪਾਵਾਂਗੇ ਉਦੋਂ ਗਾਂਹ ਪਿਛਾਂਹ ਨਾ ਜਾਵੇ, ਡਿਜ਼ਾਈਨਿੰਗ ਬਣ ਜੇ। ਉਸ ਤੋਂ ਬਾਅਦ ਜੀ ਫਿਰ ਆਪਾਂ ਚਾਰ ਸਿਲਾਈਆਂ ਪਾ ਲਈਆਂ। ਚਾਰ ਸਿਲਾਈਆਂ ਪਾ ਕੇ ਫਿਰ ਮੈਂ ਮਤਲਬ ਗਾਜਰੀ ਆਹ ਰੰਗ ਲਾ ਲਿਆ ਵਾਲਾ, ਇਹ ਤਾਂ ਬਸ ਵੈਸੇ ਮੈਂ ਰੰਗ ਲਾ ਲਿਆ ਵੀ ਥੋੜ੍ਹੇ ਰੰਗ ਆ ਸਕਿਨ ਫਿੱਕਾ ਸੀਗਾ, ਤਾਂ ਮੈਂ ਕਿਹਾ ਥੋੜ੍ਹਾ ਜਿਹਾ ਚੱਲ ਸੋਹਣਾ ਬਣ ਜਾਊਗਾ। ਫਿਰ ਮੈਂ ਕਰ ਲਈਆਂ ਜੀ ਚਾਰ ਮੋਰੀਆਂ। ਮੇਰੇ ਕੋਲ ਆਪਦੇ ਜੋੜ ਸੀਗੇ ਜਿਹੜੇ ਉਹ ਸੀਗੇ ਆਪਣੇ ਜੀ ਚਾਲੀ, ਅਤੇ ਆਹ ਜੋੜ ਜਿਹੜੇ ਸੀ ਇਹ ਬਣਾ ਲਏ ਮੈਂ ਦਸ, ਕੁੱਲ ਬਣ ਗਏ ਮੇਰੇ ਕੋਲ ਪੰਜਾਹ ਜੋੜ। ਹੁਣ ਮੈਂ ਕੀ ਕੀਤਾ ਜੀ, ਪੰਜਾਹ, ਹੁਣ ਮੈਂ ਇੱਕ ਦੂਜੀ ਜਰਾਬ ਇਹਦੀ ਆਹ ਬੁਣੀ ਜਾਂਦੀ ਹਾਂ ਜੀ, ਦੂਸਰੇ ਵਾਲੀ ਜਿਹੜੀ ਮੈਂ ਬੁਣ ਰਹੀ ਹਾਂ ਦੂਜੇ ਪੈਰ ਦੀ। ਆਹ ਦੇਖੋ ਤੁਸੀਂ ਆਹ ਵਾਲੀ ਜਰਾਬ। ਹੁਣ ਮੇਰੇ ਕੋਲ ਆਹ ਜਿਹੜੇ ਆਹ ਮੈਂ ਹੁਣ ਦੋ ਥਾਈਂ ਡਿਵਾਈਡ ਕੀਤੇ ਆ, ਇਹ ਮੇਰੇ ਕੋਲ ਹੈਗੇ ਆ ਜੀ ਪੰਜਾਹ ਜੋੜ, ਇਹ ਪੰਜਾਹ ਜੋੜ ਆ। ਇਹਨਾਂ ਨੂੰ ਮੈਂ ਅੱਧੇ ਅੱਧੇ ਕਰ ਲਏ, ਪੱਚੀ ਇੱਧਰ ਕਰ ਲਏ, ਪੱਚੀ ਇੱਧਰ ਕਰ ਲਏ ਸਿੱਧੇ ਪਾਸੇ।
ਸਿੱਧੇ ਪਾਸੇ ਮੈਂ ਆਹ ਪਾ ਲਈਆਂ ਜੀ ਦਸ ਦਸ ਵੱਟਾਂ, ਆਹ ਮੈਂ ਦਸ ਦਸ ਵੱਟਾਂ ਪਾ ਲਈਆਂ। ਹੁਣ ਮੈਂ ਕੀ ਕਰਨਾ ਜੀ, ਇਹਨਾਂ ਨੂੰ ਅੱਧੇ ਇੱਧਰ ਪਾ ਲਏ, ਇੱਧਰਲੇ ਇੱਧਰ ਰਹਿ ਗਏ, ਇੱਧਰਲੇ ਇੱਧਰ ਰਹਿ ਗਏ। ਹੁਣ ਇਹਨਾਂ ਨੂੰ ਆਪਾਂ ਜੀ ਆਪਸ ਵਿੱਚ ਜੋੜ ਦੇਣਾ। ਜੋੜਨਾ ਤਕਰੀਬਨ ਸਾਰਿਆਂ ਨੂੰ ਆਉਂਦਾ ਹੀ ਹੋਊਗਾ। ਵੈਸੇ ਇੱਕ ਕੁੰਡਾ ਮੈਂ ਜੋੜ ਜੋੜ ਦਿੰਦੀ ਫਿਰ, ਨਹੀਂ ਤਾਂ ਵਾਹਲੀ ਲੰਬੀ ਵੀਡੀਓ ਬਣ ਜਾਂਦੀ ਹੈ। ਹਾਂਜੀ, ਜੋੜਨ ਵਾਸਤੇ ਕੀ ਕਰਨਾ, ਇੱਕ ਕੁੰਡਾ ਇਸ ਸਿਲਾਈ ਚੋਂ ਲੈ ਲੈਣਾ, ਇੱਕ ਕੁੰਡਾ ਇਸ ਸਿਲਾਈ ਚੋਂ ਲੈ ਲੈਣਾ। ਇਹਨੂੰ ਆਪਾਂ, ਮੈਂ ਤਾਂ ਹਮੇਸ਼ਾ ਸਿਲਾਈ ਨਾਲ ਹੀ ਜੋੜਦੀ ਹੁੰਦੀ ਹਾਂ, ਸੂਈ ਨਾਲ ਵੀ ਸੀ ਦਿੰਦੀ ਜਿੱਥੇ ਲੋੜ ਹੋਵੇ। ਵੈਸੇ ਆ ਮਤਲਬ ਆਹ ਤਾਂ ਤਕਰੀਬਨ ਆਉਂਦਾ ਹੀ ਹੁੰਦਾ ਸਾਰਿਆਂ ਨੂੰ, ਇਹ ਤਾਂ ਫਿਰ ਆਪਾਂ ਨੂੰ ਆਪਦੇ ਮਨ ਦੀ ਤਸੱਲੀ ਵਾਸਤੇ ਆਪਾਂ ਕਹਿ ਦਿੰਦੇ ਵੀ ਚੱਲ ਥੋੜ੍ਹਾ ਜਿਹਾ ਆਪਾਂ ਦੱਸ ਦਈਏ ਜਿਵੇਂ ਵੀ ਹੈ, ਕਿਉਂਕਿ ਮੈਨੂੰ ਤਾਂ ਇਹ ਹੁੰਦਾ ਜਿੰਨੀ ਕਾਹਲੀ ਹੋਵੇ ਓਨਾ ਮੇਰੇ ਤੋਂ ਕੰਮ ਖਰਾਬ ਹੁੰਦਾ ਹੁੰਦਾ। ਇਹ ਆਹ ਲਓ ਜੀ, ਆਪਾਂ ਇੱਕ ਕੁੰਡਾ ਆਹ ਬਣ ਗਿਆ, ਫਿਰ ਇੱਧਰੋਂ ਪਾ ਭਰੋ, ਦੂਜੀ ਸਿਲਾਈ 'ਚੋਂ ਭਰੋ। ਹੁਣ ਕੋਲੇ ਆਪਣੇ ਕੋਲੇ ਹੋ ਗਈ ਜੀ ਦੋ ਕੁੰਡੇ। ਇਹਨੂੰ ਚੱਕੋ ਇਸ ਕੁੰਡੇ ਨੂੰ, ਇਹਨੂੰ ਇਹਦੇ ਉੱਤੋਂ ਦੀ ਕਰ ਦਿਓ ਜੀ। ਇਸ ਤਰ੍ਹਾਂ ਕਰਕੇ ਇਹਨਾਂ ਨੂੰ ਆਪਾਂ ਸਾਰੀ ਸਿਲਾਈ ਹੈ ਜਿਹੜੀ ਧੁਰੋਂ ਧੁਰ ਬੰਦ ਕਰ ਲੈਣੀ ਹੈ ਜੀ। ਹੁਣ ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ, ਜਿਹੜਾ ਆਪਣੇ ਕੋਲੇ ਆਹ ਵਾਲੀ ਚੀਜ਼ ਹੈ, ਜਿਹੜੀ ਆਪਣੀ ਆਹ ਚੀਜ਼ ਬਚ ਗਈ ਹੈ, ਆਹ ਵਾਲੀ ਹੋਲ ਹੈ ਜਿਹੜੀ, ਇਹਨੂੰ ਆਪਾਂ ਕੀ ਕਰਨਾ, ਇਹਨੂੰ ਆਪਾਂ ਐਂ ਕਰਕੇ ਜਦੋਂ ਇਹ ਮਤਲਬ ਪੂਰੀ ਸੀਤੀ ਗਈ, ਇਹਨੂੰ ਇਸ ਇਸ ਚੀਜ਼ ਨੂੰ ਇਹਦੇ ਉੱਤੇ ਲਾ ਕੇ ਇਹਨੂੰ ਐਂ ਕਰਕੇ ਪੁੱਠੇ ਪਾਸੇ ਸੀ ਦੇਣਾ। ਜਦੋਂ ਆਪਾਂ ਪੁੱਠੇ ਪਾਸੇ ਸੀ ਦਿਆਂਗੇ ਜੀ, ਆਪਣੇ ਕੋਲੇ ਬਣ ਜੂਗੀ ਆਹ ਚੀਜ਼, ਇਹ ਆਹ ਚੀਜ਼ ਬਣ ਜੂਗੀ ਆਪਣੇ ਕੋਲੇ ਆਹ ਵਾਲੀ। ਇਹ ਜਦੋਂ ਆਪਾਂ ਪਾਵਾਂਗੇ ਬਹੁਤ ਬਹੁਤ ਸੋਹਣੀ ਬਣਦੀ ਹੈ, ਕਿਉਂਕਿ ਇਹਦੇ ਵਿੱਚ ਇੱਧਰ ਗੁੱਠਾ ਆ ਜਾਂਦਾ, ਨਾਲ ਹੀ ਉਂਗਲ ਆ ਜਾਂਦੀ ਹੈ। ਇਹਨੂੰ ਆਪਾਂ ਪੁੱਠੇ ਪਾਸਿਓਂ ਪੁੱਠੇ ਪਾਸੇ ਸੀ ਲਾਂਗੇ, ਫਿਰ ਇਹਨੂੰ ਆਪਾਂ ਕਰ ਦਿਆਂਗੇ ਸਿੱਧੀ। ਇੱਥੋਂ ਆਪਾਂ ਜਿਹੜੀ ਆ ਧੁਰੋਂ ਧੁਰ ਸੀਵਾਂਗੇ, ਆਪਣੇ ਆਹ ਵਾਲੀ ਧੁਰੋਂ ਧੁਰ ਸੀਵਾਂਗੇ, ਇੱਥੇ ਚਲੀ ਗਈ। ਇਹਨੂੰ ਫਿਰ ਬਾਅਦ ਚ ਆਪਾਂ ਸੂਈ ਨਾਲ ਇਸ ਆਹ ਵਾਲੀ ਜਿਹੜੀ ਸਾਈਡ ਹੈ ਇਹਨੂੰ ਵੀ ਆਪਾਂ ਸੀ ਲਾਂਗੇ ਜੀ।